ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਤੇ ਪਿਆਰੇ ਬੱਚਿਓ, ਅੱਜ ਅਸੀਂ ਤੁਹਾਡੇ ਸਾਹਮਣੇ ਸਰਕਾਰੀ PM Shri Government Senior Secondary School ਦੇ ਵਿਦਿਆਰਥੀ ਇਕਾਂਗੀ ਖੇਡਣ ਜਾ ਰਹੇ ਹਾਂ। ਬੇਟਾ, ਇਕਾਂਗੀ ਇੱਕ ਉਹ ਵਿਸ਼ਾ ਹੁੰਦਾ ਹੈ ਜਿਸ ਨੂੰ ਅਸੀਂ ਸਟੇਜ ਤੇ ਖੇਡ ਕੇ ਦੱਸ ਸਕਦੇ ਹਾਂ। ਸਾਡੀ 10ਵੀਂ ਕਲਾਸ ਦੀ ਇਕਾਂਗੀ ਹੈ ਦੂਜਾ ਵਿਆਹ, ਜੋ ਸੰਤ ਸਿੰਘ ਸੇਖੋਂ ਨੇ ਲਿਖੀ ਹੋਈ ਹੈ। ਹੁਣ ਤੁਹਾਨੂੰ ਉਹਨਾਂ ਦੇ ਅਲੱਗ-ਅਲੱਗ ਪਾਤਰ ਆ ਕੇ ਆਪਣਾ ਆਪਣਾ ਇੰਟਰੋਡਕਸ਼ਨ ਦੇਣਗੇ।
ਮੈਂ ਨਿਹਾਲ ਕੌਰ ਇਸ ਇਕਾਂਗੀ ਵਿੱਚ ਸੱਸ ਦਾ ਕਿਰਦਾਰ ਨਿਭਾ ਰਹੀ ਹਾਂ।
ਮੈਂ ਮਨਜੀਤ ਕੌਰ ਦੂਸਰੇ ਵਿਆਹ ਇਕਾਂਗੀ ਵਿੱਚ ਨੂੰਹ ਦਾ ਰੋਲ ਨਿਭਾ ਰਹੀ ਹਾਂ।
ਮੈਂ ਸੁਖਦੇਵ ਸਿੰਘ ਇਸ ਇਕਾਂਗੀ ਵਿੱਚ ਪਤੀ ਅਤੇ ਪੁੱਤਰ ਦਾ ਰੋਲ ਅਦਾ ਕਰ ਰਿਹਾ ਹਾਂ।
ਮੈਂ ਗੁਰਦਿੱਤ ਸਿੰਘ, ਮੈਂ ਇਸ ਇਕਾਂਗੀ ਵਿੱਚ ਪਿਓ ਦਾ ਰੋਲ ਅਦਾ ਕਰ ਰਿਹਾ ਹਾਂ। ਮੇਰਾ ਪੁੱਤਰ ਸੁਖਦੇਵ ਸਿੰਘ ਤੇ ਮੇਰੀ ਨੂੰਹ ਹੈ ਮਨਜੀਤ ਕੌਰ।
ਮੈਂ ਰਾਜਵੀਰ ਕੌਰ ਇਸ ਇਕਾਂਗੀ ਵਿੱਚ ਧੀ ਦਾ ਰੋਲ ਅਦਾ ਕਰ ਰਹੀ ਹਾਂ।
ਰੋਜ਼ ਕੁਰਲਾਉਨੀ ਆਂ ਬਾਈ ਰੋਟੀ ਟੁੱਕ ਵੇਲੇ ਸਿਰ ਕਰ ਲਿਆ ਕਰ, ਪਰ ਇਸ ਬਹੂ ਦੇ ਦੀਦੇ ਨਹੀਂ ਵੜਦੀ। ਦੇਖ ਤਾਂ ਸਹੀ ਕਿੱਡੀ ਧੁੱਪ ਚੜ੍ਹ ਆਈ ਐ, ਤਾਂ ਇਹ ਅਜੇ ਸਬਜ਼ੀ ਚੀਰਦੀ ਫਿਰਦੀ ਐ।
ਕੋਈ ਨਾ ਮਾਂ ਜੀ, ਅਜੇ ਕਿਹੜਾ ਕੁਵੇਲਾ ਹੋਇਆ ਏ, ਵੇਲਾ ਹੀ ਏ, 10 ਹੀ ਵੱਜੇ ਨੇ ਅਜੇ। ਨਾਲੇ ਵੈਸੇ ਵੀ 12 ਵਜੇ ਤੋਂ ਅਗੇਤਾ ਬਾਪੂ ਜੀ ਹੁਣੀ ਰੋਟੀ ਨਹੀਂ ਖਾਂਦੇ। ਮੈਂ 11 ਵਜੇ ਨੂੰ ਰੋਟੀ ਟੁੱਕ ਐਨ ਤਿਆਰ ਕਰ ਦੂੰ।
ਦੇਖ ਕਿੱਡੀ ਵਜੇ ਦੇਖ ਦੇਖ ਹੀ ਪੈਰ ਧਰਦੀ ਐ। ਧੁੱਪ ਤਾਂ ਦੇਖ ਕਿੱਥੇ ਚੜ੍ਹ ਆਈ ਐ।
ਰੁੱਤ ਬਦਲ ਰਹੀ ਹੈ ਮਾਂ ਜੀ, ਸੁੱਖ ਨਾਲ ਹੁਣ ਸੂਰਜ ਛੇਤੀ ਚੜ੍ਹ ਜਾਂਦਾ ਏ।
ਹਾਂ ਹਾਂ, ਤੂੰ ਸਿਖਾਵੇਂਗੀ ਮੈਨੂੰ ਹੁਣ ਘੜੀ ਦੇਖਣਾ, ਹੋਰ ਵੀ ਬਹੁਤ ਕੁਝ ਸਿਖਾਵੇਂਗੀ।
ਹੋਰ ਹੁਣ ਤੁਹਾਨੂੰ ਕੀ ਸਿੱਖਣ ਦੀ ਲੋੜ ਹੈ ਮਾਂ ਜੀ, ਸਾਰਾ ਟੱਬਰ ਤਾਂ ਤੁਹਾਡੇ ਅਨੁਸਾਰ ਹੀ ਚੱਲਦਾ ਏ।
ਜਵਾਬੋਂ ਨਹੀਂ ਤੂੰ ਖੁੰਝਦੀ। ਦੇਖ ਤਾਂ ਸਹੀ, ਗੋਭੀ ਕਿੱਡੀ ਕਿੱਡੀ ਕੱਟੀ ਐ, ਡੰਗਰਾਂ ਨੇ ਖਾਣੀ ਇਹ?
ਨਹੀਂ ਮਾਂ ਜੀ, ਬਾਪੂ ਜੀ ਹੁਣੀ ਜ਼ਿਆਦਾ ਭੀਰੀ ਭੀਰੀ ਕੱਟੀ ਸਬਜ਼ੀ ਪਸੰਦ ਨਹੀਂ ਕਰਦੇ।
ਬਾਪੂ ਜੀ, ਬਾਪੂ ਜੀ ਆਹ ਕਹਿੰਦੇ, ਬਾਪੂ ਜੀ ਉਹ ਕਹਿੰਦੇ। ਬਾਪੂ ਜੀ ਕੀ ਕੀ ਕਹੇ ਹੁਣ, ਸਿਆਣਾ ਆਦਮੀ, ਵੱਡੀ ਕੱਟ ਦੇਵੇਂਗੀ ਤਾਂ ਉਹ ਵੱਡੀ ਖਾ ਲਊ।
ਨਹੀਂ ਮਾਂ ਜੀ, ਬਾਪੂ ਜੀ ਹੁਣੀ ਕੜਵੀ ਖਾ ਕੇ ਖੁਸ਼ ਹੁੰਦੇ ਨੇ।
ਅੱਜ ਦੀਆਂ ਨੂੰਹਾਂ ਤਾਂ ਸਹੁਰਿਆਂ ਨੂੰ ਵੀ ਡਰਾ ਕੇ ਰੱਖ ਲੈਂਦੀਆਂ ਨੇ।
ਮਾਂ ਜੀ, ਮੈਂ ਜਰਾ ਨਹਾ ਧੋ ਕੇ ਆਉਣੀ ਆ।
ਚੰਗਾ। ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਨਾ ਪੁੱਛੋ ਹੀ ਨਾ, ਜੇ ਕੁਝ ਕਹੋ ਤਾਂ ਅੱਗੋਂ ਕਿੰਨੀ ਜ਼ਬਾਨ ਲੜਾਉਂਦੀਆਂ ਨੇ। ਦੇਖ ਤਾਂ ਸਹੀ, ਹੁਣ ਨਹਾਉਣ ਚਲ ਗਈ ਐ। ਏਡੀ ਧੁੱਪ ਚੜ੍ਹ ਆਈ, ਤੈਨੂੰ ਕੋਈ ਕੰਮ ਹੀ ਹੈ ਨਹੀਂ। ਕੀ ਕਹਿਣਾ ਇਹਨਾਂ ਨੂੰ।
ਕਿੱਥੇ ਗਈ ਏ? ਕਿੱਥੇ ਗਈ ਸਾਂ? ਕਿੰਨਾ ਚਿਰ ਹੋ ਗਿਆ?
ਮਾਂ ਜੀ, ਮੈਂ ਜਰਾ ਪੜ੍ਹਨ ਬੈਠ ਗਈ ਸੀ, ਨਹਾਉਣ ਧੋਣ ਤੇ ਤੇ ਮੈਂ 15 ਮਿੰਟ ਵੀ ਨਹੀਂ ਲਾਏ।
ਪੜ੍ਹਨ ਬੈਠ ਗਈ ਸਾਂ? ਇਹ ਵੀ ਕੋਈ ਕੰਮ ਸੀ ਤੇਰਾ? ਪੜ੍ਹਾ ਦਿੱਤਾ ਏ ਮਾਂ ਨੇ ਚਾਰ ਅੱਖਰ, ਹੁਣ ਦਿਖਾਉਂਦੀ ਸਭ ਨੂੰ ਵਿਦਵਾਨ ਬਣ ਕੇ। ਇੱਕ ਗਵਾਂਢਣ ਮਿਲ ਗਈ ਤੈਨੂੰ ਉਹੋ ਜਿਹੀ।
ਰੱਬ ਦਾ ਵਾਸਤਾ ਮਾਂ ਜੀ, ਉਸ ਵਿਚਾਰੀ ਨੂੰ ਤਾਂ ਬਖਸ਼ ਦਿਓ, ਉਹਦਾ ਕੀ ਕਸੂਰ ਹੈ?
ਉਹਨੂੰ ਕਿਉਂ ਨਾ ਕਹਾਂ ਕੁਝ, ਉਹੀ ਤਾਂ ਦਿੰਦੀ ਏ ਤੈਨੂੰ ਪੁੱਠੀਆਂ ਮੱਤਾਂ।
ਕੀ ਮੈਨੂੰ ਪੁੱਠੀਆਂ ਮੱਤਾਂ ਦਿੰਦੀ ਹੈ?
ਇੱਕ ਬਣਾ ਲਈ ਐ ਸਭਾ ਮਾਂ ਵਾਲੀ, ਜੱਗ ਜਿੱਤ ਲਊਗੀ ਇਹ ਸਭਾਵਾਂ ਬਣਾ ਬਣਾ ਕੇ। ਕਰ ਲੈ ਮਨਸੂਬੇ ਪੂਰੇ ਗਵਾਂਢਣ ਨਾਲ, ਮੇਰੇ ਮੁੰਡੇ ਦੇ ਲਾਇਕ ਨਹੀਂ ਬਣ ਸਕਦੀ ਤੂੰ।
ਮੁੰਡਾ ਤਾਂ ਬਥੇਰਾ ਚੰਗਾ ਹੈ ਮਾਂ ਜੀ, ਤੁਹਾਡੇ ਲਾਇਕ ਨਹੀਂ ਆ ਮੈਂ।
ਆਹੋ, ਚੰਗਾ।
ਕਾਂ ਬੋਲਦਾ ਏ ਮਾਂ ਜੀ ਸਵੇਰ ਦਾ, ਕੋਈ ਖਬਰਾਂ ਕੋਈ ਪਰੋਣਾ ਹੀ ਨਾ ਆ ਜਾਵੇ।
ਮੇਰੇ ਪੁੱਤ ਨੇ ਤਾਂ ਅਜੇ ਪਰਸੋਂ ਨੂੰ ਆਉਣਾ ਈ, ਹੋਰ ਤੇਰਾ ਕਿਹੜਾ ਪਰੋਣਾ ਆਉਣ ਵਾਲਾ?
ਖਬਰਾਂ ਮੇਰਾ ਵੀਰਾ ਹੀ ਨਾ ਆ ਜਾਵੇ।
ਤੇਰੇ ਵੀਰੇ ਨੇ ਕੀ ਲੈਣ ਆਉਣਾ?
ਹਾਲ ਚਾਲ ਮੇਰਾ ਪੁੱਛਣ, ਨਾਲ ਭਣਵਈਏ ਦੀ ਖਾਤਰਦਾਰੀ ਕਰਨ। ਮਾਂ ਜੀ, ਮੈਂ ਅੱਜ ਜਰਾ ਕੜਾਹ ਨਾ ਬਣਾ ਲਵਾਂ?
ਕੜਾਹ ਕਿਹਦੇ ਲਈ? ਵੀਰੇ ਲਈ?
ਹਾਂਜੀ ਮਾਂ ਜੀ, ਨਰਮ ਤਾਂ ਤੁਸੀਂ ਵੀ ਬੜੇ ਹੋ ਮਾਂ ਜੀ, ਕੜਾਹ ਨਾਲ ਵੀ ਕੂਲੇ ਹੋ।
ਹਾਂ, ਚੰਗਾ, ਕਰ ਲੈ ਮਨਮਰਜ਼ੀਆਂ, ਆ ਲੈਣ ਦੇ ਮੇਰੇ ਮੁੰਡੇ ਨੂੰ।
ਹੋ ਗਿਆ ਕਰ।
ਮਾਂ ਜੀ, ਮੱਥਾ ਟੇਕਦਾਂ।
ਸਤਿ ਸ਼੍ਰੀ ਅਕਾਲ। ਜੁਗ ਜੁਗ ਜੀ ਪੁੱਤ, ਤੂੰ ਤਾਂ ਪਰਸੋਂ ਆਉਣਾ ਸੀ, ਅੱਜ ਕਿੱਦਾਂ ਆ ਗਿਆ? ਉਹ ਤਾਂ ਚੰਗਾ ਹੋਇਆ।
ਹਾਂਜੀ ਮਾਂ ਜੀ, ਪਰ ਮੈਂ ਤਾਂ ਚਿੱਠੀ ਤੇ ਵੀ 25 ਤਰੀਕ ਲਿਖੀ ਸੀ।
ਵੇ ਬਾਈ, ਤੇਰੀ ਬਹੂ ਤਾਂ ਬੜੀ ਚਲਾਕ ਐ। ਏਸੇ ਖੇਖਣਹਾਰੀ ਨੇ ਸਾਨੂੰ ਦੱਸਿਆ ਸੀ ਬਈ 27 ਤਰੀਕ ਨੂੰ ਆਉਣਾ ਐ।
ਨਹੀਂ ਨਹੀਂ, ਮੈਂ ਚਿੱਠੀ ਭੇਜੀ ਸੀ, ਉਹਦੇ ਵਿੱਚ ਵੀ 25 ਤਰੀਕ ਹੀ ਲਿਖੀ ਸੀ।
ਸਾਨੂੰ ਕੀ ਪਤਾ, ਇਹਨੇ ਹੀ ਦੱਸਿਆ ਏ। ਚੱਲ ਬੈਠ।
ਸਤਿ ਸ਼੍ਰੀ ਅਕਾਲ ਸੁਖਦੇਵ ਜੀ, ਆਹ ਲਓ ਪਾਣੀ।
ਸਤਿ ਸ਼੍ਰੀ ਅਕਾਲ ਜੀ। ਲਿਆਓ।
ਸੁਖਦੇਵ ਜੀ, ਬਾਪੂ ਜੀ ਨੇ ਤਾਂ ਦੱਸੀ ਮੈਨੂੰ ਵੀ 25 ਤਰੀਕ ਸੀ। ਦੋ ਕੁ ਦਿਨਾਂ ਬਾਅਦ ਉਹ 27 ਕਹਿਣ ਲੱਗ ਪਏ। ਮੈਂ ਸਮਝਿਆ, ਚੱਲ ਇਹਨਾਂ ਨੂੰ ਹੁਣ ਇਸੇ ਬਹਾਨੇ ਵਿੱਚ ਹੀ ਰਹਿਣ ਦਿੰਨੀ ਆ।
ਠੀਕ ਹੈ, ਠੀਕ ਹੈ, ਕੋਈ ਨਾ।
ਹੁਣ ਅੱਗੇ। ਮਾਮੂ ਚੱਲ ਗਈ। ਉਹ ਤਾਂ ਚੰਗਾ ਹੋਇਆ, ਤੂੰ ਮੁੰਡੇ ਦਾ ਨਾਂ ਕਦੋਂ ਤੋਂ ਲੈਣ ਲੱਗ ਪਈ?
ਨਾ ਮਾਂ ਜੀ, ਤੁਸੀਂ ਲੈਣ ਨਹੀਂ ਦਿੰਦੇ, ਸਰਦਾਰ ਜੀ ਤੁਸੀਂ ਕਹਿਣ ਨਹੀਂ ਦਿੰਦੇ। ਅੱਜ ਤੋਂ ਹੁਣ ਤੁਹਾਨੂੰ ਬੇਬੇ ਦਾ ਮੁੰਡਾ ਹੀ ਆਖਿਆ ਕਰੂੰ।
ਕਿਉਂ ਵੇ ਮੁੰਡਿਆ, ਕੀ ਕਹਿੰਦੀ ਆ ਇਹ?
ਪਰ ਮਾਂ, ਨਾਂ ਲੈਣ ਵਿੱਚ ਕੀ ਔਗਣ ਹੈ ਮਾਂ ਜੀ? ਜੇ ਕੋਈ ਮੁੰਡਾ ਕੁੜੀ ਹੋਵੇ ਤਾਂ ਉਹਦਾ ਬਾਪ ਕਹਿ ਕੇ ਬੁਲਾ ਲਿਆ ਕਰੇ, ਪਰ ਹੁਣ ਤਾਂ ਨਾਂ ਲੈ ਕੇ ਬੁਲਾਉਣਾ ਪਊਗਾ।
2.5 ਸਾਲ ਹੋ ਗਏ ਵਿਆਹ ਨੂੰ ਤੇ ਮੁੰਡਾ ਕੁੜੀ ਹੁੰਦੇ ਨੂੰ।
ਤੁਸੀਂ ਤਾਂ ਮਾਂ ਜੀ ਇਹਨਾਂ ਤੋਂ ਦੂਸਰਾ ਵਿਆਹ ਕਰਵਾਉਣ ਲਈ ਵੀ ਸੋਚੀ ਬੈਠੇ ਹੋ।
ਦੂਸਰਾ ਵਿਆਹ?
ਦੂਜੇ ਵਿਆਹ ਦਾ ਪ੍ਰਬੰਧ ਕੀਤਾ ਤਾਂ ਨਹੀਂ, ਪਰ ਕਰਨਾ ਪਊ ਤੇਰੇ ਇਹਨਾਂ ਲਫ਼ਜ਼ਾਂ ਤੋਂ।
ਹਾਂ ਹਾਂ, ਕਰੋ ਮਾਂ ਜੀ ਮੇਰੇ ਦੂਜੇ ਵਿਆਹ ਦਾ ਪ੍ਰਬੰਧ। ਮਨਜੀਤ ਮੇਰੇ ਕੋਲੋਂ ਛਾਉਣੀ ਰਿਹਾ ਕਰੂ ਤੇ ਮੇਰੀ ਦੂਜੀ ਵਹੁਟੀ ਤੁਹਾਡੀ ਸੇਵਾ ਕਰਿਆ ਕਰੂ।
ਉਹ ਮੇਰੀ ਸੇਵਾ ਕਿਉਂ ਕਰਿਆ ਕਰੂ ਭਲਾ ਸੁੱਖੀ ਸਾਂਦੀ?
ਸੇਵਾ ਤਾਂ ਮਾਂ ਜੀ ਮੈਂ ਹੀ ਕਰਿਆ ਕਰੂੰ ਤੁਹਾਡੀ।
ਮਨਜੀਤ, ਉਰੇ ਆ, ਇੱਧਰ ਬੈਠ ਮੇਰੇ ਕੋਲ।
ਚੰਗਾ, ਮੈਂ ਪੂਤਨਾ ਲੈ ਕੇ ਆਉਣੀ ਆ, ਚਟਣੀ ਕੁੱਟ ਲਵੀਂ।
ਠੀਕ ਹੈ ਮਾਂ ਜੀ।
ਇੱਥੇ ਬਹਿ ਜਾ। ਗੱਲ ਸੁਣ।
ਹਾਂਜੀ।
ਬੇਬੇ ਜੀ ਦਾ ਸੁਭਾਅ ਨਾ ਇੱਦਾਂ ਦਾ ਹੀ ਹੈ, ਤੂੰ ਬਹੁਤੀ ਫਿਕਰ ਨਾ ਕਰਿਆ ਕਰ ਉਹਨਾਂ ਦੇ ਸੁਭਾਅ ਦੀ। ਸਾਰੀ ਉਮਰ ਬਾਪੂ ਜੀ ਉਹਨਾਂ ਨੂੰ ਦੂਜੇ ਵਿਆਹ ਦੇ ਤਾਅਨੇ ਦਿੰਦੇ ਰਹੇ ਨੇ, ਤੇ ਤੂੰ ਫਿਕਰ ਨਾ ਕਰਿਆ ਕਰ।
ਠੀਕ ਹੈ ਸੁਖਦੇਵ ਜੀ, ਇਹ ਤਾਂ ਮੈਨੂੰ ਪਹਿਲੇ ਹੀ ਪਤਾ ਸੀ।
ਹਾਂ।
ਠਕ ਠਕ ਠਕ।
ਕੌਣ ਹੈ ਭਾਈ? ਆਉਣੀ ਆ। ਲਿਆ ਭਾਈ ਚਿੱਠੀ। ਇਹ ਤਾਂ ਚਿੱਠੀ ਭੈਣ ਜੀ ਦੀ ਹੈ। ਆ ਲਓ ਸੁਖਦੇਵ ਜੀ ਚਿੱਠੀ। ਆ ਸੁਖਦੇਵ ਜੀ ਚਿੱਠੀ, ਇਹ ਤਾਂ ਬੀਬੀ ਜੀ ਦੀ ਚਿੱਠੀ ਹੈ।
ਲਿਆ ਭਾਈ, ਪੜ੍ਹਾਂ।
ਨਹੀਂ ਸੁਖਦੇਵ ਜੀ, ਤੁਸੀਂ ਬਾਅਦ ਚੋਂ ਪੜ੍ਹਨਾ, ਪਹਿਲਾਂ ਤੁਸੀਂ ਰੋਟੀ ਖਾ ਲਓ।
ਠੀਕ ਹੈ।
ਹੋਰ ਫੁਲਕਾ ਲਿਆਵਾਂ ਸੁਖਦੇਵ ਜੀ?
ਨਹੀਂ ਬਸ, ਆ ਲੈ ਜਾ।
ਸੁਣਾ ਵੇ ਪੁੱਤ, ਚਿੱਠੀ ਪੜ੍ਹ ਕੇ ਮੇਰੀ ਧੀ ਦੀ।
ਮਾਂ ਜੀ, ਭੈਣ ਜੀ ਤਾਂ ਬੜੇ ਦੁਖੀ ਨੇ।
ਕੀ ਹੋਇਆ ਹੈ? ਉਹ ਤਾਂ ਮੈਨੂੰ ਪਤਾ ਪ੍ਰਾਹੁਣਾ ਕਿਸੇ ਕੰਮ ਦਾ ਨਹੀਂ। ਗੱਲ ਕੀ ਹੋਈ ਹੈ?
ਭੈਣ ਜੀ ਲਿਖਦੇ ਨੇ, ਬਾਈ ਬਲਵੰਤ ਸਿੰਘ ਹੋਣੀਂ ਸ਼ਰਾਬ ਪੀਣ ਲੱਗ ਪਏ ਨੇ, ਅੱਧੀ ਅੱਧੀ ਰਾਤ ਤੱਕ ਘਰ ਵਾਪਸ ਨਹੀਂ ਆਉਂਦੇ। ਜੇ ਭੈਣ ਜੀ ਕੁਝ ਕਹਿੰਦੇ ਨੇ ਤਾਂ ਅੱਗੋਂ ਮਾਰਨ ਪੈਂਦੇ ਨੇ। ਆਖਦੇ ਨੇ ਮੈਂ ਦੂਜਾ ਵਿਆਹ ਕਰਵਾ ਲੈਣਾ।
ਹਾਏ, ਦੂਜਾ ਵਿਆਹ? ਪੀ ਲਵੇ ਸ਼ਰਾਬ ਜਿੰਨੀ ਪੀਣੀ ਐ। ਬੀਬੀ ਕਹਿੰਦੀ ਆ ਉਹਨੂੰ ਕੁਝ? ਉਹ ਤਾਂ ਆਪ ਆਪਣੀ ਜਾਨ ਨੂੰ ਕਲੇਸ਼ ਪਾਉਂਦੀ ਐ। ਸਾਨੂੰ ਕੀ, ਬੀਬੀ ਕਾਹਨੂੰ ਰੋਕਦੀ ਐ ਉਹਨੂੰ ਸ਼ਰਾਬ ਪੀਣ ਤੋਂ? ਪੀ ਲੈ ਜਿੰਨੀ ਪੀਣੀ ਐ। ਦੂਜਾ ਵਿਆਹ? ਮੇਰੀ ਧੀ ਹੁਣ ਕੀ ਕਰੂਗੀ ਦੂਜਾ?
ਬਸ। ਪੈਰੀਂ ਪੈਣਾ ਬਾਪੂ ਜੀ।
ਸਤਿ ਸ਼੍ਰੀ ਅਕਾਲ ਸੁਖਦੇਵ, ਕੀ ਹਾਲ ਆ?
ਬਸ ਵਧੀਆ, ਤੁਸੀਂ ਦੱਸੋ?
ਬਹਿ ਜਾ।
ਬਹੋ ਬਾਪੂ ਜੀ, ਬੈਠੋ।
ਕੀ ਮੈਂ ਪਾਣਾ ਆ? ਬਹਿ ਜਾ ਪੁੱਤ, ਖਾ ਤੂੰ ਰੋਟੀ, ਮੈਂ ਵੀ ਖਾ ਲੈਣਾ ਆ।
ਉਹਨੂੰ ਪੁੱਛ ਯਾਰ, ਬੇਬੇ ਨੂੰ ਵੀ ਹੋਇਆ ਵਾ।
ਪਰ ਆਹ ਸੁਖਦੇਵ ਦੀ ਮਾਂ ਕਿਉਂ ਇਸ ਤਰ੍ਹਾਂ ਬੈਠੀ ਹੈ?
ਬਾਪੂ ਜੀ, ਰੋਟੀ।
ਕੀ ਗੱਲ ਹੈ ਸੁਖਦੇਵ ਦੀ ਮਾਂ?
ਬਾਪੂ ਜੀ, ਭੈਣ ਜੀ ਬੜੇ ਦੁਖੀ ਨੇ। ਬਲਵੰਤ ਸਿੰਘ ਹੋਣੀਂ ਦੂਜੇ ਵਿਆਹ ਦੀ ਤਿਆਰੀ ਕਰ ਰਹੇ ਨੇ। ਉਹ ਇਸ ਗੱਲ ਤੋਂ ਦੁਖੀ ਨੇ।
ਪਰ ਕੀ ਆਖਦਾ ਏ ਪ੍ਰਾਹੁਣਾ? ਇਸ ਤਰ੍ਹਾਂ ਕਹਿ ਸ਼ਰਾਬ ਪੀਂਦਾ ਆਪੇ।
ਉਹ ਸ਼ਰਾਬ ਪੀਂਦਾ ਏ, ਮਾਰਦਾ ਕੁੱਟਦਾ ਏ ਭੈਣ ਜੀ ਨੂੰ। ਇਸ ਕਰਕੇ ਉਹ ਦੁਖੀ ਹੋ ਕੇ ਕਹਿੰਦੇ ਨੇ ਕਿ ਮੈਂ ਦੂਜਾ ਵਿਆਹ ਕਰਾ ਲੈਣਾ।
ਸਾਡੀ ਧੀ ਦਾ ਕੀ ਹੋਊਗਾ? ਉਹ ਦੂਜੇ ਵਿਆਹ ਦੀ ਗੱਲ ਕਰੀ ਜਾਂਦੇ ਨੇ।
ਕੱਲ੍ਹ ਕਰਾਉਂਦਾ, ਅੱਜ ਕਰਾਵੇ, ਮੈਂ ਆਪਣੀ ਧੀ ਨੂੰ ਇੱਥੇ ਬੁਲਾ ਲਵਾਂ ਆਪਣੇ ਕੋਲ। ਬਥੇਰਾ ਕਮਾਇਆ ਮੈਂ, ਮੈਂ ਆਪਣੀ ਧੀ ਨੂੰ ਸਾਰੀ ਉਮਰ ਇੱਥੇ ਖਵਾ ਸਕਦਾ।
ਮੇਰੀ ਧੀ ਦਾ ਕੀ ਹੋਊਗਾ? ਦੋ ਧੀਆਂ ਨੂੰ ਲੈ ਕੇ ਮੇਰੀ ਧੀ ਕਿੱਥੇ ਜਾਊਗੀ? ਹਾਏ ਵੇ ਰੱਬਾ, ਆਹ ਕੀ ਹੋ ਗਿਆ ਮੇਰੀ ਧੀ ਨਾਲ? ਮੇਰੀ ਧੀ ਰੁਲ ਜੂਗੀ ਵਿਚਾਰੀ। ਮੇਰੀ ਧੀ ਆਪਣੀ ਦੋ ਧੀਆਂ ਲੈ ਕੇ ਕਿੱਥੇ ਜਾਊਗੀ?
ਹਾਏ ਮਾਂ ਜੀ, ਤੁਸੀਂ ਰੋਵੋ ਨਾ। ਕੋਈ ਗੱਲ ਨੀ, ਮੈਂ ਇਸਤਰੀ ਸਭਾ ਵਿੱਚ ਗੱਲ ਕਰਦੀ ਹਾਂ, ਕਿੱਦਾਂ ਹੋ ਜਾਏਗਾ ਦੂਸਰਾ ਵਿਆਹ।
ਮਨਜੀਤ, ਮੈਨੂੰ ਮਾਫ਼ ਕਰੀਂ, ਮੈਂ ਤੈਨੂੰ ਬਹੁਤ ਬੋਲ ਕੁਬੋਲ ਬੋਲੇ, ਮੈਂ ਤੈਨੂੰ ਦੂਜੇ ਵਿਆਹ ਦੀਆਂ ਵੀ ਧਮਕੀਆਂ ਦਿੰਦੀ ਰਹੀ।
ਕੋਈ ਨਾ ਮਾਂ ਜੀ, ਤੁਸੀਂ ਰੋਵੋ ਨਾ, ਇਸਤਰੀ ਦੀ ਜਾਤ ਬੇਵਸ ਨਹੀਂ ਹੁੰਦੀ।
ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਮਨਜੀਤ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਕੋਈ ਨਾ ਮਾਂ ਜੀ, ਕੋਈ ਗੱਲ ਨਹੀਂ, ਰੋਵੋ ਨਾ ਤੁਸੀਂ।
ਬੀਜੀ, ਸਤਿ ਸ਼੍ਰੀ ਅਕਾਲ। ਬੀਜੀ, ਕੀ ਹੋਇਆ?
ਸਤਿ ਸ਼੍ਰੀ ਅਕਾਲ ਧੀਏ, ਠੀਕ ਤਾਂ ਹੈ?
ਹਾਂਜੀ, ਮੈਂ ਤਾਂ ਸੁਖੀ ਆਂ।
ਆ ਤੇਰੀ ਚਿੱਠੀ ਦੂਜੇ ਵਿਆਹ ਦੀ।
ਚਿੱਠੀ ਤਾਂ ਮੇਰੀ ਹੀ ਏ।
ਕੀ ਆਖਦੇ ਨੇ ਤੇਰੇ ਸਹੁਰੇ ਵਾਲੇ, ਦੂਜਾ ਵਿਆਹ ਕਰਨਾ ਹੈ?
ਹਾਂਜੀ। ਬੀਜੀ, ਰੋਵੋ ਨਾ।
ਸੁੱਖ ਤਾਂ ਹੈ ਭੈਣ ਜੀ?
ਹਾਂਜੀ, ਸੁੱਖ ਤਾਂ ਹੈ। ਵੀਰਾ ਕਿੱਥੇ ਆ?
ਵੀਰਾ ਅੰਦਰੇ ਲੰਘ ਗਿਆ।
ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਪਰ ਆਹ ਤੇਰੀ ਚਿੱਠੀ ਕੀ ਕਹਿੰਦੀ ਹੈ? ਤੇਰੀ ਹੀ ਹੈ ਨਾ?
ਚਿੱਠੀ ਤਾਂ ਮੇਰੀ ਹੀ ਏ।
ਆ ਤੇਰੇ ਦੂਜੇ ਵਿਆਹ ਦੀ ਗੱਲ ਕਰਦੇ ਨੇ।
ਦੂਜੇ ਵਿਆਹ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋਈ। ਬੀਜੀ, ਚੁੱਪ ਕਰ ਜਾਓ। ਬੀਜੀ, ਮੇਰਾ ਕੋਈ ਵੀ ਦੂਜਾ ਵਿਆਹ ਨਹੀਂ ਹੈ। ਇਹ ਤਾਂ ਤੁਹਾਨੂੰ ਮੈਂ ਸਭ ਸਬਕ ਸਿਖਾਉਣ ਲਈ ਕੀਤਾ ਸੀ। ਮੈਂ ਤੇ ਆਪਣੇ ਘਰ ਵਿੱਚ ਬਹੁਤ ਸੁਖੀ ਹਾਂ। ਤੁਸੀਂ ਦੱਸੋ, ਤੁਹਾਨੂੰ ਕੀ ਸਬਕ ਮਿਲਿਆ ਏ?
ਇਹ ਸਭ ਨਾਟਕ ਸੀ?
ਹਾਂਜੀ ਬੀਜੀ।
ਸ਼ੁਕਰ ਹੈ ਰੱਬ ਦਾ, ਮੇਰੀ ਧੀ ਦਾ ਘਰ ਬਚ ਗਿਆ। ਮੇਰੀ ਧੀ, ਮੈਨੂੰ ਮੇਰੀ ਗਲਤੀ ਦਾ ਵੀ ਅਹਿਸਾਸ ਹੋ ਗਿਆ। ਕਿਸੇ ਦੀ ਧੀ ਨੂੰ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਜਦ ਕੋਈ ਸਾਡੀ ਆਪਣੀ ਧੀ ਨੂੰ ਕੁਝ ਕਹੇ ਤਾਂ ਬਹੁਤ ਦੁੱਖ ਹੁੰਦਾ ਹੈ। ਸਾਨੂੰ ਨੂੰਹਾਂ ਨੂੰ ਵੀ ਧੀਆਂ ਵਾਂਗ ਹੀ ਪਿਆਰ ਤੇ ਸਨਮਾਨ ਦੇਣਾ ਚਾਹੀਦਾ ਹੈ। ਮੈਨੂੰ ਮੇਰੀ ਗਲਤੀ ਤੇ ਬਹੁਤ ਅਫਸੋਸ ਹੈ, ਰੱਬ ਮੈਨੂੰ ਮਾਫ਼ ਕਰੇ।
ਧੰਨਵਾਦ।